ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੋਪੀ ਗੁਰਪ੍ਰੀਤ। ਸੋ ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਾਰੇ ਮੇਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬਹੁਤ ਬਹੁਤ ਸ਼ੁਕਰਗੁਜ਼ਾਰ, ਜਿਹੜੇ ਤੁਸੀਂ ਬਾਈ ਮੈਨੂੰ ਇੰਨਾ ਪਿਆਰ ਕਰਦੇ ਹੋ ਤੇ ਇੰਨੇ ਮੈਨੂੰ ਫੋਨ ਕਾਲਸ ਕਰਦੇ ਹੋ, ਤੁਹਾਡਾ ਬਾਈ ਜੀ ਬਹੁਤ ਬਹੁਤ ਧੰਨਵਾਦ। ਉਦੂੰ ਵੱਡਾ ਬਾਈ ਜੀ ਧੰਨਵਾਦ, ਨਾਲੇ ਲਵ you ਉਹਨਾਂ ਨੂੰ, ਜਿਹੜੇ ਭਰਾ ਮੇਰੇ ਖਿਲਾਫ ਪੋਸਟਾਂ ਪਾਉਂਦੇ ਆ ਇੰਸਟਾਗ੍ਰਾਮ ਜਾਂ ਫੇਸਬੁੱਕ ਤੇ, ਜਾਂ ਜਿਹੜੇ ਗਲਤ ਕਮੈਂਟ ਕਰਦੇ ਆ, ਉਹਨਾਂ ਦੀ ਪ੍ਰਮਾਤਮਾ ਕਰੇ ਵੀ ਜਦੋਂ ਮੈਂ ਮਰਾਂ, ਮੈਥੋਂ ਵੀ 4-5 ਸਾਲ ਉਮਰ ਲੰਮੀ ਹੋਵੇ, ਕਿਉਂਕਿ ਜਦੋਂ ਬੰਦਾ ਮਰ ਜਾਂਦਾ, ਉਹਨੂੰ ਦੁਨੀਆ ਭੁੱਲ ਜਾਂਦੀ ਆ, ਤੇ ਮੇਰੇ ਮਰਨ ਤੋਂ ਬਾਅਦ ਉਹ ਮੇਰੀ ਫੇਰ ਵੀ ਹਾਜ਼ਰੀ ਲਵਾਉਂਦੇ ਰਹਿਣ ਜਿੱਥੇ ਮੇਰੀ ਨਹੀਂ ਹਾਜ਼ਰੀ ਲੱਗਦੀ। ਸੋ ਪ੍ਰਮਾਤਮਾ ਨੇ ਡਿਊਟੀ ਲਾਈ ਆ ਉਹਨਾਂ ਦੀ। ਤੁਹਾਨੂੰ ਬਾਈ ਲਵ you ਆ ਟਰੱਕ ਭਰ ਕੇ। ਆਏਂ ਤੁਸੀਂ ਪੋਸਟਾਂ ਪਾਉਂਦੇ ਰਹੋ, ਕਿਉਂਕਿ ਜਿੱਥੇ ਮੇਰੀ ਹਾਜ਼ਰੀ ਨਹੀਂ ਹੁੰਦੀ, ਸੋ ਪ੍ਰਮਾਤਮਾ ਤੁਹਾਡੇ ਥਰੂ ਮੇਰੀ ਹਾਜ਼ਰੀ ਉੱਥੇ ਵੀ ਲਵਾ ਦਿੰਦਾ। ਤੁਹਾਨੂੰ ਲਵ you ਦੋ ਟਰੱਕ ਭਰ ਕੇ ਆ, ਜਿਹੜੇ ਪਿਆਰ ਕਰਦੇ ਆ ਉਹਨਾਂ ਨੂੰ ਤਾਂ ਟਰੱਕਾਂ ਦੇ ਟਰੱਕ ਭਰ ਕੇ ਹੈਗੇ ਹੀ ਆ। ਤੇ ਬਾਕੀ ਬਾਈ ਮੈਂ ਥੋੜੇ ਜਿਹੇ ਦਿਨ ਨਾ ਥੋੜਾ ਜਿਹਾ ਬਿਜ਼ੀ ਚੱਲ ਰਿਹਾ ਸੀਗਾ। ਮੈਂ ਕਿਹਾ ਬਈ ਭਰਾਵਾਂ ਦਾ thank you ਤਾਂ ਕਰਾਂਗੇ ਜਿਹੜੇ ਪੋਸਟਾਂ ਪਾਉਂਦੇ ਆ, ਪਰ ਬਿਜ਼ੀ ਸ਼ਡਿਊਲ ਕਾਰਨ ਬੋਲਿਆ ਨਹੀਂ ਗਿਆ, ਮਾਫੀ ਚਾਹੁੰਨਾ। ਤੇ ਜਿਹੜੇ ਭੈਣ ਭਰਾ ਬਾਈ ਪਿਆਰ